ਜਦੋਂ ਇੱਦਾਂ ਦੀਆਂ ਖਬਰਾਂ ਆਉਂਦੀਆਂ ਨੇ ਜਿਹੜੀਆਂ ਮਨ ਨੂੰ ਦੁਖੀ ਕਰਦੀਆਂ ਨੇ, ਪਰੇਸ਼ਾਨ ਕਰਦੀਆਂ, ਤਾਂ ਕਿਤੇ ਨਾ ਕਿਤੇ ਕੋਈ ਠੰਡੀ ਹਵਾ ਦਾ ਬੁੱਲਾ ਵੀ ਆ ਜਾਂਦਾ, ਕੋਈ ਨਾ ਕੋਈ ਚੰਗੀ ਖਬਰ ਵੀ ਆ ਜਾਂਦੀ ਹੈ ਜਿਹਦੇ ਕਰਕੇ ਸਾਹਮਣੇ ਵਾਲਿਆਂ ਨੂੰ ਸ਼ਾਬਾਸ਼ ਦੇਣ ਨੂੰ ਜੀਅ ਕਰਦਾ ਹੈ, ਉਹਨਾਂ ਦੀ ਪ੍ਰੇਜ਼ ਕਰਨ ਨੂੰ ਜੀਅ ਕਰਦਾ ਹੈ।
ਜੀ।
ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਇੱਦਾਂ ਦੀ ਖਬਰ ਆਈ ਹੈ। ਪਿੰਡ ਦੇ ਵਿੱਚ ਕੋਈ ਨਿਰੀਖਣ ਹੋਇਆ, ਇਨਵੈਸਟੀਗੇਸ਼ਨ ਹੋਈ ਤੇ ਕੁਝ ਬੱਚਿਆਂ ਨੂੰ ਪ੍ਰੋਬਲਮ ਆ ਗਈ। ਪਿੰਡ ਵਾਲੇ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ, ਤੁਸੀਂ ਸਹਿਜਤਾ ਰੱਖੋ, ਆਪਾਂ ਸਾਰੇ ਰਲ ਮਿਲ ਕੇ ਇਸ ਗੱਲ ਨੂੰ ਸਾਂਭ ਲਾਂਗੇ। ਇਹ ਖਬਰ ਥੋੜ੍ਹੀ ਡਿਟੇਲ ਦੇ ਵਿੱਚ ਸਾਡੇ ਨਾਲ ਸਾਂਝੀ ਕਰਿਓ।
ਜੀ ਜ਼ਰੂਰ, ਬਿਲਕੁਲ ਗੱਲ ਤੁਹਾਡੀ ਸਹੀ ਹੈ ਕਿ ਅੱਜ ਕੱਲ੍ਹ ਖਬਰਾਂ ਦੀ ਦੁਨੀਆ ਦੇ ਵਿੱਚ ਵੀ ਨਾ ਕਿੱਲਤ ਪੈਦਾ ਹੋ ਜਾਂਦੀ ਹੈ ਕਿ ਪੋਜ਼ਿਟਿਵ ਖਬਰ ਹੈ ਯਾਰ ਕੋਈ। ਅੱਛਾ, ਤੇ ਜਿਹੜੀ ਪੋਜ਼ਿਟਿਵ ਖਬਰ ਹੋਵੇ ਵੀ ਉਹਦੇ ਗਾਹਕ ਥੋੜ੍ਹੇ ਹੁੰਦੇ ਆ, ਇਹ ਵੀ ਇੱਕ ਪ੍ਰੋਬਲਮ ਹੈਗੀ ਆ।
ਜੀ ਬਿਲਕੁਲ।
ਖੈਰ ਦੇਖੋ, ਇਹ ਇੱਕ ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ ਥੂਹੀ, ਉਹਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਮੈਡੀਕਲ ਕੈਂਪ ਜਿਹੜਾ ਲਾਇਆ ਗਿਆ, ਤੇ ਉਹ ਜਿਹੜਾ ਲਵਾਇਆ ਗਿਆ ਕੈਂਪ ਸੀਗਾ ਉਹ ਪਿੰਡ ਵੱਲੋਂ ਹੀ ਰਲ ਕੇ ਆਯੋਜਿਤ ਕੀਤਾ ਗਿਆ।
ਜੀ। ਜੀ ਜੀ। ਹੂੰ।
ਗੱਲ ਸੁਣਨ ਵਾਲੀ ਆ ਤੇ ਇਸ ਸਾਰੀ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ ਸਾਰੇ ਜਾਣੇ।
ਜੀ ਜੀ।
ਮੇਰੀ ਕਹਿ ਲਓ ਕਿ ਪਰਸਨਲ ਬੇਨਤੀ ਵੀ ਆ ਤੁਹਾਨੂੰ, ਜਿੰਨੇ ਹਾਂਜੀ ਆਪਣੇ ਖੁਸ਼ ਢਿੱਲੋਂ ਜੀ ਆ ਜਿਹੜੇ, ਇਹਨਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਇਹ ਹੈ ਵੀ ਪਟਿਆਲੇ ਦੇ ਆ ਤੇ ਹੋਰ ਵੀ ਹੈਗੇ ਆ ਪਟਿਆਲੇ ਦੇ ਆਪਣੇ ਸਾਥੀ, ਕਿਉਂਕਿ ਮੇਰਾ ਨਾਨਕਾ ਸ਼ਹਿਰ ਆ ਉਹ।
ਬਿਲਕੁਲ, ਚੰਗੀਆਂ ਗੱਲਾਂ ਜਿਹੜੀਆਂ ਸ਼ੇਅਰ ਹੋਣੀਆਂ ਚਾਹੀਦੀਆਂ, ਦੂਜੇ ਨੂੰ ਮੋਟੀਵੇਸ਼ਨ ਮਿਲਦਾ ਜੀ। ਜੀ ਜੀ ਜੀ।
ਤੇ ਖੈਰ ਦੇਖੋ, ਗੱਲ ਇਹ ਆ ਕਿ ਇਹ ਜਿਹੜਾ ਪਿੰਡ ਆ ਨਾ, ਇਸ ਪਿੰਡ ਨੇ ਇੱਕ ਬੜਾ ਹੀ ਵਿਲੱਖਣ ਉਪਰਾਲਾ ਕੀਤਾ ਕਿ ਚਲੋ ਬੱਚਿਆਂ ਦਾ ਚੈੱਕਅਪ ਕਰਾਈਏ।
ਜੀ ਜੀ। ਜੀ ਜੀ।
ਠੀਕ ਹੈ ਜੀ, ਆਪਾਂ ਡਾਟਾ ਜਿਹੜਾ ਕਹਿ ਲਓ ਕਿ ਐਕੂਰੇਟ ਡਾਟਾ ਹੈ ਉਹਨੂੰ ਪੜ੍ਹਨ ਦਾ ਯਤਨ ਕਰਾਂਗੇ ਤਾਂ ਕਿ ਸਾਰੀਆਂ ਗੱਲਾਂ ਜਿਹੜੀਆਂ ਕਲੀਅਰ ਹੋ ਜਾਣ।
ਹੂੰ। ਕਰ ਦਿਓ ਸਾਂਝਾ, ਉਹ ਵੀ ਕਰ ਦਿਓ।
ਅੱਛਾ, ਇਹਨਾਂ ਨੇ 3 ਡਾਕਟਰ ਬੁਲਾਏ ਜੋ ਬੱਚਿਆਂ ਦੀ ਫਿਜ਼ੀਕਲੀ ਕਹਿ ਲਓ ਕਿ ਜਾਂਚ ਵਾਸਤੇ ਆਏ ਸਨ, ਤੇ ਨਾਲ 3 ਮਨੋਵਿਗਿਆਨਕ ਮਨੋਰੋਗਾਂ ਦੇ ਮਾਹਰ ਜਿਹੜੇ ਆ ਉਹ ਬੁਲਾ ਲਏ।
ਜੀ ਜੀ ਜੀ।
ਅੱਛਾ, 124 ਬੱਚਿਆਂ ਦੀ ਇਹਨਾਂ ਨੇ ਸਰੀਰਕ ਜਾਂਚ ਕੀਤੀ, ਜਿਹਦੇ ਚੋਂ 80% anaemia ਦਾ ਸ਼ਿਕਾਰ ਪਾਏ ਗਏ।
ਹੂੰ।
ਠੀਕ ਹੈ ਜੀ, 40% ਬੱਚੇ ਜਿਹੜੇ ਆ ਉਹ ਮੋਬਾਈਲ ਦੀ ਦੁਰਵਰਤੋਂ ਕਰਦੇ ਪਾਏ ਗਏ, ਉਹਨਾਂ ਨੇ ਮੰਨਿਆ।
ਜੀ। ਅੱਛਾ। ਹੂੰ।
ਇਸ ਤੋਂ ਇਲਾਵਾ 36% ਬੱਚੇ ਇਸ ਤਰ੍ਹਾਂ ਦੇ ਨਿਕਲੇ ਜਿਨ੍ਹਾਂ ਦੇ ਘਰੇ ਜਾਂ ਤਾਂ ਕਲੇਸ਼ ਹੈ, ਮਤਲਬ ਕਿ ਸਿਆਪਾ ਕੀ ਹੁੰਦਾ ਕਿ ਸਾਡੇ ਬੰਦੇ ਨਾ ਬਾਹਰੋਂ ਕਿਸੇ ਤੋਂ ਝਿੜਕਾ ਖਾ ਕੇ ਜਾਣ, ਉੱਥੇ 4 ਪੈਗ ਲਾ ਕੇ ਜਨਾਨੀਆਂ ਨੂੰ ਕੁੱਟ ਕੱਤ ਦੇਣ।
ਜੀ। ਜੀ ਜੀ।
ਇਹਨਾਂ ਨਿਕੰਮੇ ਬੰਦਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸ਼ਾਇਦ ਤੁਸੀਂ ਸਮਝੋ ਕਿ ਬੱਚਾ ਸੁੱਤਾ ਹੈ ਤੇ ਉਹ ਖੇਸ ਚੁੱਕ ਕੇ ਵੇਖ ਰਿਹਾ ਹੁੰਦਾ ਹੈ, ਤੇ ਕਿਸੇ ਬੱਚੇ ਦੀ ਆਤਮਾ ਤੇ ਸਭ ਤੋਂ ਵੱਡੀ ਸੱਟ ਹੁੰਦੀ ਹੈ ਜੇ ਉਹਦੇ ਸਾਹਮਣੇ ਉਹਦੀ ਮਾਂ ਨਾਲ ਕੁਝ ਕਰੋਗੇ, ਕੁਝ ਵੀ ਕਰੋਗੇ, ਕੁਝ ਵੀ ਕਰੋਗੇ ਤਾਂ ਉਸ ਬੱਚੇ ਦੀ ਆਤਮਾ ਜਿਹੜੀ ਛਲਣੀ ਹੁੰਦੀ ਆ।
ਜੀ। ਬਿਲਕੁਲ। ਬਿਲਕੁਲ ਜੀ। ਬੇਸ਼ੱਕ ਬੇਸ਼ੱਕ, ਬਿਲਕੁਲ ਸੱਚ ਕਿਹਾ
ਤਾਂ ਇਹਦੇ ਵਿੱਚ 36% ਬੱਚੇ ਇਹ ਕਹਿੰਦੇ ਕਿ ਵੇਖੋ ਜੀ ਸਾਡੇ ਘਰੇ ਸ਼ਰਾਬ ਹੈ, ਸਾਡੇ ਘਰੇ ਲੜਾਈ ਹੈ।
ਜੀ। ਹੂੰ। ਲੜਾਈ
ਦੋਵੇਂ ਇੱਕ ਦੂਜੇ ਨਾਲ ਜੁੜਦੀਆਂ ਵੀ ਆ, ਨਹੀਂ ਵੀ ਜੁੜਦੀਆਂ।
ਜੁੜਦੀਆਂ ਗੱਲਾਂ, ਬਿਲਕੁਲ ਜੀ।
ਕਈਆਂ ਦੇ ਘਰ ਸ਼ਰਾਬ ਨਹੀਂ ਹੁੰਦੀ ਪਰ ਕਈਆਂ ਦੇ ਘਰੇ ਕਲੇਸ਼ ਬੜਾ ਹੁੰਦਾ।
ਕਲੇਸ਼ ਹੁੰਦਾ ਜੀ।
ਤਾਂ ਹੁਣ ਇਹ ਤੁਸੀਂ ਵੇਖ ਲਓ ਕਿ 124 ਬੱਚਿਆਂ ਚੋਂ ਇੰਨੇ ਜ਼ਿਆਦਾ ਬੱਚਿਆਂ ਨੇ 80% ਤੇ ਕਹ ਲਓ anaemia ਦਾ ਸ਼ਿਕਾਰ ਹੋ ਗਏ।
ਜੀ।
ਫਿਰ ਇਸ ਤੋਂ ਇਲਾਵਾ 40% ਮੋਬਾਈਲ ਦੇ ਸ਼ਿਕਾਰ ਹੋ ਗਏ ਤੇ 36% ਮਤਲਬ ਕਿ ਉਹ ਠੀਕ ਹੀ ਨਹੀਂ ਹੈ।
ਹੂੰ।
ਉਹਨਾਂ ਦਾ ਜਿਹੜਾ ਕਹਿ ਲਓ ਕਿ ਜ਼ਹਿਨੀਅਤ ਦੇ ਵਿੱਚ ਸਕੂਨ ਹੈ, ਪੜ੍ਹਨ ਵਾਸਤੇ ਜਿਹੜਾ ਮਾਹੌਲ ਬਣਨਾ ਹੈ ਮਾਨਸਿਕ ਤੌਰ ਤੇ, ਉਹ ਹੀ ਨਹੀਂ ਹੈ।
ਜੀ। ਹੂੰ।
ਤੇ ਸਭ ਤੋਂ ਵੱਡੀ ਗੱਲ ਹੈ, ਸਾਧਨ ਵੀ ਹੋਣੇ, ਦੋ ਬੱਚੇ ਜਿਹੜੇ ਆ ਉਹ ਦਿਲ ਦੇ ਰੋਗਾਂ ਦੇ ਮਾਹਰ ਨਿਕਲੇ, ਉਹ ਦਿਲ ਦੇ ਰੋਗਾਂ ਦੇ ਪੀੜਤ ਨਿਕਲੇ, ਤੇ ਇੱਕ ਨੂੰ ਸ਼ਾਇਦ ਮਤਲਬ ਕਿ ਪਿੱਠ ਦਰਦ ਦੀ ਸਮੱਸਿਆ।
ਪੀੜਤ ਨਿਕਲੇ।
ਤਾਂ ਯਾਨੀ ਕਹਿਣ ਦਾ ਮਤਲਬ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਸਮੱਸਿਆਵਾਂ ਨੇ, ਉਹ ਨਾ ਕਿਸੇ ਨੂੰ ਦੱਸ ਰਹੇ ਨੇ, ਨਾ ਕਿਸੇ ਨੂੰ ਇਹ ਇਲਮ ਹੈ, ਨਾ ਕਿਸੇ ਨੇ ਕੋਈ ਚੇਸ਼ਟਾ ਕੀਤੀ ਹੈ ਕਿ ਅਸੀਂ ਦੇਖੀਏ।
ਜੀ, ਮਤਲਬ ਨਿੱਕੇ ਨਿੱਕੇ ਬੱਚਿਆਂ ਨੂੰ ਸਮੱਸਿਆਵਾਂ ਨੇ। ਜੀ।
ਤੇ ਫਰਜ਼ ਕਰੋ ਜੇ ਸਾਰੇ ਪੰਜਾਬ ਦਾ ਸਰਵੇ ਕਰਵਾ ਲਿਆ ਜਾਵੇ, ਇਸ ਤਰ੍ਹਾਂ ਦੀ ਕਹਿ ਲਓ ਕਿ ਮੈਡੀਕਲੀ ਜਾਂ ਮਾਨਸਿਕ ਤੌਰ ਤੇ ਜਾਂਚ ਹੋ ਜਾਵੇ ਸਾਰੇ ਸਕੂਲਾਂ ਦੀ, ਸੋਚ ਕੇ ਦੇਖੋ 18-19 ਹਜ਼ਾਰ ਜਿੰਨੇ ਵੀ ਸਕੂਲ ਹੈ, ਉਹ ਸਾਰੇ ਦੇ ਸਾਰੇ ਬੱਚਿਆਂ ਦੀ ਜਾਂਚ ਹੋ ਜਾਵੇ, ਸਾਰੇ ਦੇ ਸਾਰੇ ਨਹੀਂ, ਚਲੋ ਉਹਨਾਂ ਚੋਂ 100-100 ਨੂੰ ਵੀ ਕੱਢ ਲਓ, ਯਾਨੀ 2 ਲੱਖ 2.5 ਲੱਖ ਬੱਚੇ ਦੀ ਵੀ ਜਾਂਚ ਹੋ ਜਾਵੇ, ਤੇ ਇਹਦਾ ਮਤਲਬ ਕਿ ਸਾਡੇ ਬੱਚੇ ਵੀ ਮਾਨਸਿਕ ਅਤੇ ਸਰੀਰਕ ਤੌਰ ਤੇ ਪੜ੍ਹਾਈ ਵਾਸਤੇ ਤਿਆਰ ਹੀ ਨਹੀਂ ਹੈ।
ਜੀ। ਜੀ। ਬਿਲਕੁਲ ਬਿਲਕੁਲ। ਜੀ। ਇਹ ਰੋਗੀ ਤਿਆਰ ਹੀ ਨਹੀਂ। ਜੀ।
ਇਹਨਾਂ ਨੇ, ਇਹ ਨੇਕ ਬੰਦੇ ਆ ਬਈ, ਪਿੰਡ ਵਾਲਿਆਂ ਨੇ ਨਾ ਸਿਰਫ ਰਲ ਕੇ ਇਹ ਸਾਰਾ ਕੁਝ ਕੀਤਾ, ਬਲਕਿ ਅਗਾਂਹ ਇਹਨਾਂ ਨੇ ਆਖਿਆ ਆਪਾਂ ਤਰੱਦਦ ਕਰਾਂਗੇ ਕਿ ਰਲ ਕੇ ਅਸੀਂ ਇਹਨਾਂ ਬੱਚਿਆਂ ਦੀ ਕਾਉਂਸਲਿੰਗ ਵਗੈਰਾ ਕਰਵਾਈਏ, ਦਵਾਈ ਦੱਪਾ ਕਰਵਾਈਏ ਤੇ ਇਹਨਾਂ ਨੂੰ ਇਹਨਾਂ ਚੀਜ਼ਾਂ ਚੋਂ ਬਾਹਰ ਕੱਢੀਏ।
ਜੀ। ਜੀ ਜੀ। ਹੂੰ।
ਕਿਸੇ ਨਾ ਬੰਦੇ ਨੇ ਬਹੁਤ ਸਿਆਣੀ ਗੱਲ ਕਹੀ ਆ, ਉਹ ਕਹਿੰਦਾ ਕਿ ਚਲੋ ਕੋਈ ਐਸਾ ਮਜ਼ਹਬ ਚਲਾਇਆ ਜਾਏ, ਚਲੋ ਕੋਈ ਐਸਾ ਮਜ਼ਹਬ ਚਲਾਇਆ ਜਾਏ, ਅਬ ਇਨਸਾਨ ਕੋ ਇਨਸਾਨ ਬਣਾਇਆ ਜਾਏ।
ਜੀ। ਚਲਾਇਆ ਜਾਏ। ਜੀ। ਕਿਆ ਬਾਤ, ਕਿਆ ਬਾਤ।
ਮਤਲਬ ਕਿ ਇਹ ਲੋਕ ਇਨਸਾਨ ਨੇ ਜਿਨ੍ਹਾਂ ਨੇ ਅੱਜ ਦੇ ਸਮੇਂ ਦੇ ਵਿੱਚ ਇੱਕ ਤੇ ਵੇਖਿਆ ਕਿ ਪ੍ਰੋਬਲਮ ਹੈ, ਤੇ ਦੂਜਾ ਇਹ ਆ ਕਿ ਰਲ ਕੇ ਕਿਹਾ ਕਿ ਯਾਰ ਇਸ ਪ੍ਰੋਬਲਮ ਨੂੰ ਦੂਰ ਵੀ ਕਰਨਾ।
ਜੀ। ਜੀ।
ਸਾਡੀ ਪ੍ਰੋਬਲਮ ਪਤਾ ਕੀ ਆ?
ਕਿਉਂਕਿ ਸਾਂਝੀ ਹੈ।
ਅਸੀਂ ਸਿਰਫ ਪ੍ਰੋਬਲਮ ਵੱਲ ਹੀ ਧਿਆਨ ਰੱਖਦੇ ਹਾਂ।
ਜੀ।
ਸਾਡੇ ਪੰਜਾਬ 'ਚ ਆਹ ਹੋ ਗਿਆ, ਸਾਡੇ ਘਰ 'ਚ ਆਹ ਹੋ ਗਿਆ, ਹਾਏ ਮੇਰੇ ਨਾਲ ਆਹ ਹੋ ਗਿਆ, ਹਾਏ ਮੇਰੇ ਨਾਲ ਤਾਂ ਹੁੰਦਾ ਹੀ ਹੈ, ਮੇਰਾ ਰੱਬ ਵੀ ਵੈਰੀ, ਜੱਗ ਵੀ ਵੈਰੀ, ਸਭ ਵੈਰੀ।
ਜੀ।
ਪਰ ਅਸੀਂ ਪ੍ਰੋਬਲਮ ਦੀ ਜੋ ਸੂਰਤ ਹਾਲ ਹੁੰਦੀ ਆ ਉਹਦੇ ਮੱਦੇਨਜ਼ਰ ਉਹਦਾ ਹੱਲ ਨਹੀਂ ਦੇਖਦੇ
ਨਹੀਂ ਦੇਖਦੇ, ਇੱਕ ਦੂਸਰੇ ਤੇ ਕਈ ਵਾਰ ਤੇ ਇਲਜ਼ਾਮ ਲਾਉਣ ਲੱਗ ਜਾਂਦੇ ਆ ਤੇ ਚਲੋ।
ਅਸੀਂ। ਨਹੀਂ, ਇੰਡੀਵਿਜੂਅਲੀ ਵੀ ਤੁਸੀਂ ਦੇਖੋ, ਜਦੋਂ ਸਾਡੇ ਤੇ ਕੋਈ ਸਮੱਸਿਆ ਪੈਂਦੀ ਹੈ ਤੇ ਅਸੀਂ ਹਾਏ ਤੌਬਾ ਹੀ ਜ਼ਿਆਦਾ ਕਰਦੇ ਹਾਂ, ਉਹਦੇ ਨਾਲ ਸਮੱਸਿਆ ਵੱਡੀ ਹੋ ਜਾਂਦੀ ਹੈ।
ਜੀ। ਬਿਲਕੁਲ।
ਸਮੱਸਿਆ ਚੋਂ ਨਿਕਲਣਾ ਕਿੱਦਾਂ, ਉਹਦਾ ਹੱਲ ਨਹੀਂ ਸੋਚਦੇ। ਤੇ ਪਿੰਡ ਵਾਲੇ ਆਖਿਆ ਕਿ ਹੁਣ ਸਰਕਾਰ ਤੇ ਛੱਡੋ ਆਸ ਉਮੀਦ, ਆਪਾਂ ਆਪ ਆਪਣੇ ਪੱਧਰ ਤੇ ਕਰ ਲੈਂਦੇ।
ਜੀ ਜੀ ਜੀ।
ਤਾਂ ਇਹ ਜਿਹੜੇ ਲੋਕ ਨੇ Thuhi ਪਿੰਡ ਵਾਲੇ, ਵਾਕਿਆ ਕਾਬਲੇ ਸਲਾਮ ਨੇ।
ਤਾਂ ਹੀ ਕਰਕੇ ਇਹਨਾਂ ਨੂੰ ਸ਼ਾਬਾਸ਼ ਦੇਣ ਨੂੰ ਮਨ ਕੀਤਾ ਜੀ, ਮੈਨੂੰ ਵੀ ਚੰਗਾ ਲੱਗਿਆ ਇਹ ਗੱਲ।
ਜੀ ਜੀ, ਦਿਓ ਦਿਓ ਸ਼ਾਬਾਸ਼, ਘੁੱਟ ਕੇ ਨਾ ਰੱਖੋ, ਦਿਓ, ਆਉਣ ਦਿਓ।
ਜੀ ਜੀ। ਜੀ। ਫਲੌਪ ਬਾਈ ਜੀ ਨੇ ਇੱਕ ਕਮੈਂਟ ਕੀਤਾ, ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ ਤੇ ਇਹਨਾਂ ਬਾਰੇ ਬਹੁਤੇ ਗੱਲਬਾਤ ਵੀ ਨਹੀਂ ਕਰਦੇ, ਤੇ ਉਹ ਜੇ ਗੱਲ ਕਰ ਲੈਂਦੇ ਆ ਤੇ ਫਿਰ ਕੋਈ ਉਹਦਾ ਹੱਲ ਨਹੀਂ ਨਿਕਲਦਾ। ਖੁਸ਼ ਢਿੱਲੋਂ ਜੀ ਕਹਿ ਰਹੇ ਨੇ ਕਿ social media addiction is a serious issue, ਹਨਾ, ਇਹ ਬੜਾ ਸੀਰੀਅਸ ਇਸ਼ੂ ਹੈਗਾ ਹੈ ਸੱਚਮੁੱਚ ਹੀ।
ਤੇ
ਹਾਂ ਬਿਲਕੁਲ, ਦੇਖੋ ਜੀ, ਗੱਲ ਇਹ ਆ ਕਿ ਸਕਰੀਨ ਟਾਈਮ ਬੱਚਿਆਂ ਦਾ ਜ਼ਿਆਦਾ ਹੈ ਤੇ ਦੂਸਰੀ ਸਮੱਸਿਆ ਹੈ ਕਿ ਉਹ ਬੱਚੇ ਉੱਥੋਂ ਸਿੱਖ ਕੀ ਰਹੇ ਆ, ਉਹਨਾਂ ਬੱਚਿਆਂ ਦੀ ਕਿਹੜੇ ਕੰਟੈਂਟ 'ਚ ਰੁਚੀ ਹੈ, ਖਬਰਾਂ ਵਾਲੀ ਰੁਚੀ ਜਾਂ ਚਲੰਤ ਮੁੱਦਿਆਂ ਦੀ ਰੁਚੀ, ਉਹ ਤੇ ਹੈ ਹੀ ਨਹੀਂ ਹੈ।
ਜੀ ਜੀ।
ਉਹ ਤੇ ਹੈ ਹੀ ਨਹੀਂ। ਉਹ ਜਿਹੜਾ ਸਕਰੀਨ ਟਾਈਮ ਹੈ ਉਹਦਾ ਉਹਨਾਂ ਦਾ ਜ਼ਿਆਦਾ ਜਾ ਰਿਹਾ ਰੀਲਾਂ ਦੇ ਵਿੱਚ, ਕਮੇਡੀ ਦੇ ਵਿੱਚ।
ਬਿਲਕੁਲ।
ਅੱਜ ਮੈਂ ਨਾ ਇੱਕ, ਕਿਉਂਕਿ ਜੋਕ ਜਾਕ ਮੈਂ ਮਾਰ ਲੈਣਾ, ਐਵੇਂ ਕਹਾਂ, ਵੈਸੇ ਮੈਂ ਗੰਭੀਰ ਜਿਹਾ ਬੰਦਾ, ਯਾਰਾਂ ਦੀ ਮਹਿਫਲ 'ਚ ਮੈਂ ਬਹੁਤ ਹਸਮੁਖ ਆਦਮੀ ਹਾਂ।
ਜੀ ਜੀ ਬਿਲਕੁਲ।
ਗੱਲ ਇਹ ਆ ਕਿ ਉਹ ਮੈਂ ਵੈਸੇ ਫਨੀ ਜਿਹਾ ਇੱਕ ਨਾ ਕਮੈਂਟ ਕਰ ਦਿੱਤਾ, ਸਵੇਰੇ ਸਵੇਰੇ ਸਾਡੇ ਉੱਧਰ ਬੱਦਲ ਚੜ੍ਹੇ ਸੀ, ਮੈਂ ਕਿਹਾ ਯਾਰ ਬੱਦਲ ਬਦਲਾ ਹੀ ਬਣ ਗਏ ਆ, ਇਹ ਆਉਂਦੇ ਆ ਤੇ ਲੋਕਾਂ ਨੂੰ ਐ ਪੁੱਛਦੇ ਆ, ਹਾਂ ਕਿਵੇਂ ਕਰੀਏ, ਕਿਵੇਂ ਕਰਾਉਣਾ, ਹੁਣ ਮੁੜੀਏ ਕਿ ਵਰੀਏ।
ਜੀ। ਹੂੰ। ਜੀ।
ਤੇ ਮੈਂ ਕਿਹਾ ਜਦੋਂ ਇਹ ਵਿਚਾਰੇ ਮੁੜ ਜਾਂਦੇ ਆ ਤੇ ਸਾਡੇ ਲੋਕ ਜਿਹੜੇ ਆ ਉਹਨਾਂ ਦੀ ਹਾਲਤ ਇਦਾਂ ਦੀ ਹੁੰਦੀ ਆ ਜਿਵੇਂ ਸਾਲ 2 ਸਾਲ ਬਾਅਦ ਕਿਸੇ ਕੈਦੀ ਦੀ ਮੁਲਾਕਾਤ ਆਈ ਹੋਵੇ ਤੇ ਆ ਕੇ ਹੌਲਦਾਰ ਕਵੇ ਕਿ ਉਹ ਭਰਾਵਾ ਉਹ ਆ ਕੇ ਤੇਰੇ ਘਰ ਦੇ ਮੁੜ ਗਿਆ ਕਿਉਂਕਿ ਆਧਾਰ ਕਾਰਡ ਉਹਨਾਂ ਦਾ ਘਰ ਰਹਿ ਗਿਆ।
ਹੂੰ। ਜੀ।
ਤੇ ਉਹ ਇੱਕ ਸਾਡਾ ਮਿੱਤਰ ਆ, ਮਾਸਟਰ ਆ, ਕਿਸੇ ਦਿਨ ਲਿਆਉਂਗਾ ਉਹਨੂੰ ਮੈਂ ਪੋਡਕਾਸਟ ਤੇ ਵੀ ਲਿਆਉਂਗਾ, ਬਹੁਤ ਵਿਦਵਾਨ ਆਦਮੀ ਆ।
ਹੂੰ। ਜ਼ਰੂਰ ਜ਼ਰੂਰ।
ਤੇ ਉਹਨੇ ਕਮੈਂਟ ਕੀਤਾ, ਕਹਿੰਦਾ ਮਿੰਟੂ ਤੇਰਾ ਕਮੇਡੀ 'ਚ ਸਕੋਪ ਹੈ ਤੇ ਪੰਜਾਬ 'ਚ ਕਮੇਡੀ ਹੋਈ ਚੱਲਦੀ ਹੈ।
ਹੂੰ।
ਮਾਸਟਰ ਹੈ ਬੰਦਾ ਕਿੱਤੇ ਤੋਂ, ਉਹਦਾ ਤਨਜ਼ ਬਹੁਤ ਡੂੰਘਾ ਸੀ ਕਿ ਕੰਟੈਂਟ ਨਹੀਂ ਚੱਲਦਾ ਉਰੇ, ਇੱਥੇ ਕਮੇਡੀ ਜ਼ਿਆਦਾ ਚੱਲਦੀ, ਸਿਆਸਤ 'ਚ ਵੀ ਕਮੇਡੀ ਚੱਲ ਰਹੀ ਹੈ, ਸਮਾਜ 'ਚ ਵੀ ਕਮੇਡੀ ਚੱਲ ਰਹੀ ਹੈ।
ਚੱਲਦੀ ਹੈ ਬਿਲਕੁਲ। ਹੂੰ। ਜੀ। ਬਿਲਕੁਲ। ਹੂੰ। ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹੋ ਆ ਕਿ ਸਾਡੇ ਬੱਚੇ ਜੇ ਸਕਰੀਨ ਟਾਈਮ ਵਧੇਰੇ ਲੈ ਰਹੇ ਨੇ ਤਾਂ ਸੂਖਮ ਸਾਹਿਬ ਉਹ ਸਿੱਖ ਕੀ ਰਹੇ ਆ, ਮੈਟਰ ਇਹ ਗੱਲ ਕਰਦੀ ਆ।
ਜੀ।